ਆਪਾਂ ਸਾਰੇ ਹੀ ਅਭਾਗੇ ਆ, ਤੇ ਮੈਂ ਵਿਸ਼ੇਸ਼ ਰੂਪ ਚ ਕਿ ਜਿਹਨੂੰ ਅਖੀਰ ਸਮੇਂ ਵੀ ਸਤਿਗੁਰੂ ਜਗਜੀਤ ਸਿੰਘ ਦੇ ਦਰਸ਼ਨ ਵੀ ਨਹੀਂ ਕਰਨ ਦਿੱਤੇ ਤੇ ਮਾਤਾ ਜੀ ਦੇ ਵੀ ਨਹੀਂ ਕਰ, ਔਰ ਉਲਟਾ ਦੋਸ਼ ਮੇਰੇ ਤੇ ਇਹ ਲਾ ਰਿਹਾ ਹੈ, ਇਹ ਲਾਇਆ ਜਾ ਰਿਹਾ ਹੈ ਕਿ ਮੈਂ ਮਾਤਾ ਜੀ ਨੂੰ ਮਰਾ। ਚਲੋ, ਇਹ ਸੰਸਾਰ ਐਸਾ ਹੀ ਹੈ। ਠਾਕੁਰ ਉਦੇ ਸਿੰਘ ਜੀ, ਆਸ ਹੈ ਕਿ ਆਪ ਜੀ ਇਹ ਕਾਰਜਕ੍ਰਮ ਦੇਖਦੇ ਹੋਵੋਗੇ ਜ਼ਰੂਰ, ਕਿਉਂਕਿ ਆਪ ਜੀ ਨੇ ਪੂਰਾ ਯਤਨ ਕੀਤਾ ਇਸ ਕਾਰਜਕ੍ਰਮ ਨੂੰ ਰੋਕਣ ਦਾ।
ਵਾਹ।
ਆਪ ਜੀ ਜ਼ਰੂਰ ਦੇਖਦੇ ਹੋਵੋਗੇ, ਨਹੀਂ ਤੇ ਆਪ ਜੀ ਦੇ ਸੇਵਕ ਦੇਖਦੇ ਹੋਣਗੇ। ਜਿਹੜੇ ਵੀ ਸੇਵਕ ਆਪ ਜੀ ਦੇ ਦੇਖਦੇ ਨੇ, ਉਹਨਾਂ ਨੂੰ ਚਾਹੀਦਾ ਜੋ ਮੈਂ ਕਹਿਣ ਲੱਗਾ ਉਹ ਠਾਕੁਰ ਜੀ ਨੂੰ ਬੇਨਤੀ ਕਰ ਦੇਣ, ਸੁਣਾ ਦੇਣ। ਆਪ ਜੀ ਮੇਰੇ ਤੇ ਦੋਸ਼ ਲਾ ਰਹੇ ਹੋ ਕਿ ਮਾਤਾ ਜੀ ਨੂੰ ਮੈਂ ਮਰਵਾ ਦਿੱਤਾ। ਮੈਂ ਤਾਂ ਆਇਆ ਹੀ ਚਾਰ ਦਿਨ ਪਹਿਲੋਂ ਆ ਵਿਦੇਸ਼ ਤੋਂ, ਚਾਰ ਦਿਨ ਪਹਿਲੋਂ ਆਇਆ ਵਿਦੇਸ਼ ਤੋਂ। ਜੇ ਮੈਨੂੰ ਤਾਂ ਇਹ ਸ਼ੱਕ ਪੈਂਦਾ ਕਿ ਆਪ ਜੀ ਮੈਨੂੰ ਉਡੀਕਦੇ ਸੋ ਉਹ ਆਵੇ ਤੇ ਇਹ ਕੰਮ ਕਰਵਾਈਏ ਤਾਂ ਕਿ ਉਹਨੂੰ ਫਸਾਈਏ।
ਓਹ।
ਜੇ ਮੈਂ ਕਰਾਉਣਾ ਸੀ ਤੇ ਮੈਂ ਵਿਦੇਸ਼ ਤੋਂ ਵਾਪਸ ਕਿਉਂ ਆਉਣਾ ਸੀ? ਸਾਦੀ ਜੀ ਗੱਲ ਹੈ ਕਿ ਮੈਂ ਵਾਪਸ ਕਿਉਂ ਆਉਣਾ ਸੀ? ਆਪ ਜੀ ਮੇਰੀ ਮਾਂ ਨੂੰ ਇਹ ਕੁਝ ਕਰਵਾ ਕੇ ਤੇ ਮੇਰੇ ਤੇ ਦੋਸ਼ ਲਾ ਰਹੇ। ਧੰਨ ਹੋ ਆਪ ਜੀ। ਚਲੋ ਕੋਈ ਨਹੀਂ। ਠਾਕੁਰ ਉਦੇ ਸਿੰਘ ਜੀ, ਆਪ ਜੀ ਦੀ ਕਦੀ ਮਾਤਾ ਚੰਦ ਕੌਰ ਜੀ ਨਾਲ ਬਣੀ ਨਹੀਂ, ਆਪ ਜੀ ਦੀ ਕਦੀ ਮਾਤਾ ਜੀ ਨਾਲ ਨਹੀਂ ਬਣੀ। ਇਹ ਤੇ ਸਿਰਫ ਗੱਦੀ ਤੇ ਕਬਜ਼ਾ ਕਰਨ ਵਾਸਤੇ ਆਪ ਜੀ ਨੇ ਨੇੜ ਕੀਤਾ, ਨਾ ਸੰਤ ਜੀ ਦੀ ਬਣੀ ਨਾ ਆਪ ਜੀ ਦੀ ਬਣੀ। ਪਰ ਹੁਣ ਕਿਉਂਕਿ ਆਪ ਜੀ ਨੇ ਕੱਲ ਨੂੰ ਮਾਤਾ ਜੀ ਦਾ ਭੋਗ ਪਾਉਣਾ ਹੈ ਤੇ ਉੱਥੇ ਕੁਝ ਨਾ ਕੁਝ ਬਚਨ ਆਪ ਜੀ ਨੇ ਵੀ ਕਰਨੇ ਨੇ। ਆਪ ਜੀ ਨੂੰ ਮਾਤਾ ਜੀ ਦੀ ਚੰਗਿਆਈ ਤੇ ਕਦੀ ਲੱਭੀ ਨਹੀਂ ਸੀ। ਜਿਹੜੀਆਂ ਗੱਲਾਂ ਮੈਂ ਅੱਜ ਦੱਸਾਂਗਾ ਨਾ, ਇਹ ਯਾਦ ਕਰ ਲਓ ਤੇ ਕੱਲ ਨੂੰ ਉੱਥੇ ਸੰਗਤ ਨੂੰ ਸੁਣਾ ਦਿਓ ਜੇ। ਮੈਂ ਫੇਰ ਕਹਿਣਾ, ਮਾਤਾ ਜੀ ਦੇ ਇੰਨੇ ਗੁਣ ਸਨ ਜਿਹੜੇ ਆਪ ਜੀ ਨੂੰ ਕਦੀ ਨਹੀਂ ਦਿਸੇ ਠਾਕੁਰ ਜੀ, ਤੇ ਅੱਜ ਅਸੀਂ ਸੁਣਾਵਾਂਗੇ ਇਹ ਟੇਪਾਂ ਸੁਣ ਕੇ ਯਾਦ ਕਰਕੇ, ਤੇ ਕੱਲ ਨੂੰ ਤੁਸੀਂ ਵੀ ਸੁਣਾ ਦਿਓ ਜੇ, ਸਾਡਾ ਕੁਝ ਨਹੀਂ ਘਟਦਾ।